ਗੁਰੂ ਕੀ ਸਾਧ ਸੰਗਤ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਗਰੋਟੇ ਬਿਰਾਜਮਾਨ ਹਨ। ਜਿਉਂ-ਜਿਉਂ ਸੰਗਤ ਨੂੰ ਪਹਾੜਾਂ ਤੇ ਆਉਣ ਦਾ ਪਤਾ ਲੱਗ ਰਿਹਾ ਹੈ, ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਹਨ। ਸਰਗੋਧੇ ਦੇ ਰਹਿਣ ਵਾਲਾ ਮਿਸਤਰੀ ਨਾਨਕ ਸਿੰਘ ਇਹ ਬਿਲਡਿੰਗ ਦੇ ਕੰਮ ਨੂੰ ਬੜਾ ਸਿਆਣਾ ਹੈ ਸਾਧ ਸੰਗਤ। ਇਸ ਦੇ ਮਨ ਵਿੱਚ ਫੁਰਨਾ ਹੋਇਆ ਕਿ ਬਈ ਦੁਨਿਆਵੀ ਕੰਮ ਤਾਂ ਮੁੱਕਣੇ ਹੀ ਨਹੀਂ, ਕੁਝ ਆਪਣਾ ਅੱਗਾ ਸਵਾਰ ਲਈਏ ਤੇ ਅੱਗਾ ਸਵਾਰਨ ਵਾਸਤੇ ਇੱਕੋ ਹੀ ਸਾਧਨ ਹੈ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਵਿਚਾਰ ਨੂੰ ਮੁੱਖ ਰੱਖ ਕੇ 20-25 ਦਿਨ ਵਾਸਤੇ ਘਰੋਂ ਤਿਆਰੀ ਕੀਤੀ ਕਿ ਬਾਬਾ ਜੀ ਦੇ ਕੋਲ ਰਹਿ ਕੇ ਸੇਵਾ ਕਰਨੀ ਹੈ। ਘਰ ਤੋਂ ਤਿਆਰੀ ਕਰਕੇ ਇਹ nanaksar ਕਲੇਰੀ ਪੁੱਜਿਆ ਤਾਂ ਇੱਥੋਂ ਪਤਾ ਲੱਗਿਆ ਕਿ ਬਾਬਾ ਜੀ ਤਾਂ ਨਗਰੋਟੇ ਚਲੇ ਗਏ ਹਨ। ਇਸ ਨੇ ਫਿਰ ਇੱਥੋਂ ਤਿਆਰੀ ਕਰਕੇ ਨਗਰੋਟੇ ਤੇ ਨਗਰੋਟੇ ਝਰਮਲ ਸਿੰਘ ਪਾਸੋਂ ਇਸ ਨੇ ਪੂਰਾ ਪਤਾ ਕਰਕੇ ਬਾਬਾ ਜੀ ਪਾਸ ਪਹੁੰਚ ਗਿਆ। ਜਦੋਂ ਬਾਬਾ ਜੀ ਦੇ ਕੋਲ ਪਹੁੰਚ ਗਿਆ ਤੇ ਚਰਨਾਂ ਵਿੱਚ ਤਿਲ ਫੁੱਲ ਪ੍ਰਸਾਦ ਰੱਖ ਕੇ ਮੱਥਾ ਟੇਕਿਆ ਔਰ ਬਾਬਾ ਜੀ ਨੇ ਜੀ ਆਇਆਂ ਆਖਿਆ। ਇਸ ਨੇ ਅੱਗੋਂ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ ਮੈਨੂੰ ਵੀ ਕੋਈ ਸੇਵਾ ਬਖਸ਼ੋ। ਇਸ ਵੇਲੇ ਇੱਕ ਕਮਰੇ ਦੀ ਛੱਤ ਪਰ ਸਲੇਟਾਂ ਪੈ ਰਹੀਆਂ ਸਨ ਸਾਧ ਸੰਗਤ। ਤਾਂ ਹਜੂਰ ਨੇ ਹੁਕਮ ਦਿੱਤਾ ਕਿ ਬਾਬਾ ਸਿਆਂ, ਨਾਨਕ ਸਿੰਘ ਨੂੰ ਵੀ ਬਈ ਨਾਲ ਸੇਵਾ ਵਿੱਚ ਲਾ ਲਓ। ਉਸਨੇ ਸਤ ਵਚਨ ਕਰਕੇ ਜਿੱਥੇ ਹੋਰ ਸੇਵਾਦਾਰ ਮਿਸਤਰੀ ਰਾਜ ਸੇਵਾ ਕਰ ਰਹੇ ਸਨ, ਉੱਥੇ ਨਾਨਕ ਸਿੰਘ ਨੂੰ ਵੀ ਸੇਵਾ ਮਿਲ ਗਈ। ਇਹਨਾਂ ਨੇ ਅੱਜ ਹੀ ਛੱਤ ਦਾ ਕੰਮ ਨਿਬੇੜ ਕੇ ਹੋਰ ਜੋ ਥੋੜੀ ਸੇਵਾ ਸੀ ਸਾਰੀ ਪੂਰੀ ਕੀਤੀ। ਅਗਲੇ ਦਿਨ ਬਾਬਾ ਜੀ ਚਸ਼ਮੇ ਪਰ ਲੈ ਗਏ। ਚਸ਼ਮੇ ਪਰ ਜਾਣ ਵਾਸਤੇ ਰਸਤਾ ਬਹੁਤ ਖਰਾਬ ਸੀ, ਜਾਂਦਿਆਂ ਕਾਫੀ ਟਾਈਮ ਲੱਗ ਗਿਆ ਕਿਉਂਕਿ ਫਰਲਾਂਗ 1.5 ਫਰਲਾਂਗ ਦੀ ਵਿੱਥ ਤੇ ਸੀ। ਨਾਨਕ ਸਿੰਘ ਨੇ ਇਹ ਤਕਲੀਫ ਮਹਿਸੂਸ ਕੀਤੀ ਤੇ ਬੇਨਤੀ ਕੀਤੀ, ਪਾਤਸ਼ਾਹ ਜੇ ਆਪ ਜੀ ਦਾ ਹੁਕਮ ਹੋਵੇ ਤਾਂ ਠਾਠ ਤੋਂ ਲੈ ਕੇ ਇੱਥੋਂ ਤੱਕ ਸਿੱਧੀਆਂ ਪੌੜੀਆਂ ਬਣਾ ਦਈਏ ਤਾਂ ਕਿ ਆਪ ਜੀ ਨੂੰ ਆਉਣਾ ਜਾਣਾ ਸੌਖਾ ਹੋ ਜਾਏ। ਹਜੂਰ ਨੇ ਪ੍ਰਸੰਨਤਾ ਪੂਰਵਕ ਹੁਕਮ ਦੇ ਦਿੱਤਾ। ਹੁਣ ਨਾਨਕ ਸਿੰਘ ਨੇ ਬਾਬਾ ਸਿੰਘ ਨੂੰ ਤੇ ਹੋਰ ਸੇਵਾਦਾਰਾਂ ਨੂੰ ਨਾਲ ਲੈ ਕੇ ਪੌੜੀਆਂ ਐਸੀਆਂ ਬਣਾਈਆਂ, ਐਸੀਆਂ ਬਣਾਈਆਂ ਕਿ ਜਿਸ ਨੂੰ ਦੇਖਣ ਵਾਲੇ ਬੜੇ ਹੈਰਾਨ ਹੋ ਗਏ।
ਕਿਉਂਕਿ ਇਸ ਜੰਗਲ ਵਿੱਚ ਪਦਮ ਦੇ ਦਰਖਤ ਬਹੁਤ ਸਨ ਤੇ ਪਦਮ ਦੀ ਛਿੱਲ ਐਸੀ ਹੁੰਦੀ ਹੈ ਸਾਧ ਸੰਗਤ, ਜਿਸ ਤਰ੍ਹਾਂ ਸੱਪ ਦੀ ਕੁੰਜ ਚਮਕਦੀ ਹੋਵੇ, ਜਿਵੇਂ ਹੀ ਇਹ ਲੱਕੜ ਦੂਰੋਂ ਹੀ ਚਮਕਦੀ ਹੈ। ਜ਼ਿਆਦਾ ਤੌਰ ਤੇ ਲਾਲ ਰੰਗ ਤੇ ਪੀਲੇ ਰੰਗ ਦੀ ਹੁੰਦੀ ਹੈ, ਸਫੈਦ ਤੇ ਹਰੇ ਰੰਗ ਦੀ ਵੀ ਛਿੱਲ ਹੁੰਦੀ ਹੈ, ਪਰ ਬਹੁਤ ਘੱਟ ਹੁੰਦੀ ਹੈ। ਇਸ ਤਰ੍ਹਾਂ ਜੰਗਲ ਵਿੱਚੋਂ ਲੱਕੜਾਂ ਵੱਢ ਕੇ ਪੌੜੀ ਦੇ ਅੱਗੇ ਲਗਾ ਕੇ ਅੱਗੋਂ 2 ਕਿੱਲਿਆਂ ਲੱਕੜ ਦੀਆਂ ਠੋਕ ਦੇਣੀਆਂ ਤੇ ਬਾਕੀ ਥਾਂ ਪਰ ਮਿੱਟੀ ਪੂਰੀ ਕਰ ਦੇਣੀ, ਕਿਉਂਕਿ ਇਹ ਪਹਾੜੀ ਮਿੱਟੀ ਤੇ ਪੱਥਰ ਦੀ ਇਕੱਠੀ ਹੀ ਸੀ ਤੇ ਚਿਕਨੀ ਵੀ ਪੱਥਰ ਵਰਗੀ ਸੀ। ਇਸ ਤਰ੍ਹਾਂ 2 ਦਿਨ ਦੇ ਵਿੱਚ ਸਾਰੀਆਂ ਪੌੜੀਆਂ ਤਿਆਰ ਹੋ ਗਈਆਂ ਤੇ ਬਾਬਾ ਜੀ ਦੇਖ ਕੇ ਬੜੇ ਪ੍ਰਸੰਨ ਹੋਏ। ਤੇ ਗੁਰੂ ਕੀ ਸਾਧ ਸੰਗਤ, ਬਾਬਾ ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਆਨੰਦ ਚਮਤਕਾਰ ਦੇ ਲੇਖਕ ਲਿਖਦੇ ਹਨ ਕਿ ਅਸੀਂ ਵੀ ਦੇਖ ਕੇ ਬੜੇ ਹੈਰਾਨ ਹੋਏ, ਜਿਵੇਂ ਪੌੜੀਆਂ ਵਿੱਚ ਬਿਜਲੀ ਦੀਆਂ ਟਿਊਬਾਂ ਲੱਗੀਆਂ ਹੁੰਦੀਆਂ ਹਨ, ਕਿਉਂਕਿ ਜਿਉਂ-ਜਿਉਂ ਪੌੜੀਆਂ ਤੇ ਪੈਰ ਰੱਖੇ ਜਾਂਦੇ ਸੀ ਤਿਉਂ-ਤਿਉਂ ਹੀ ਉਸ ਪਦਮ ਦੀ ਛਿੱਲ ਵਿੱਚੋਂ ਚਮਕ ਪੈਦਾ ਹੁੰਦੀ ਸੀ। ਜਿਸ ਵੇਲੇ ਕਿਤੇ ਸੂਰਜ ਦੀ ਕਿਰਨ ਪੈਣੀ ਤਾਂ ਇਉਂ ਪ੍ਰਤੀਤ ਹੋਣਾ ਜਿਵੇਂ ਸ਼ੀਸ਼ੇ ਵਿੱਚ ਸੂਰਜ ਦੀਆਂ ਕਿਰਨਾਂ ਪੈਂਦੀਆਂ ਹੋਣ। ਇਹ ਪਦਮ ਦੀ ਲੱਕੜੀ ਪੱਕੀ ਵੀ ਐਸੀ ਹੁੰਦੀ ਹੈ ਕਿ ਕਉ ਦੀ ਲੱਕੜ ਨੂੰ ਵੀ ਮਾਤ ਪਾ ਦਿੰਦੀ ਹੈ। ਸਾਧ ਸੰਗਤ, ਪਹਾੜੀਏ ਲੋਕ ਬਿਨਾਂ ਰੰਦੇ ਤੋਂ ਇਸ ਦੀਆਂ ਮੰਜੇ ਦੀਆਂ ਵਾਹੀਆਂ ਆਮ ਕਰਕੇ ਬਣਾਉਂਦੇ, ਹੱਥ ਵਿੱਚ ਫੜਨ ਵਾਸਤੇ ਸੋਟੀ ਵੀ ਇਸੇ ਦੀ ਰੱਖਦੇ। ਇਸ ਦਾ ਇੱਕ ਹੋਰ ਵੀ ਬਹੁਤ ਭਾਰਾ ਗੁਣ ਦੱਸਿਆ ਜਾਂਦਾ ਹੈ ਕਿ ਜਿੱਥੇ ਪਦਮ ਦੀ ਲੱਕੜੀ ਹੋਵੇ ਨਾ ਸਾਧ ਸੰਗਤ, ਉੱਥੇ ਸੱਪ ਵੀ ਨੇੜੇ ਨਹੀਂ ਆਉਂਦਾ, ਉੱਥੇ ਸੱਪ ਨੇੜੇ ਨਹੀਂ ਆਉਂਦਾ ਜਿੱਥੇ ਪਦਮ ਦੀ ਲੱਕੜੀ ਹੋਵੇ। ਹੋਰ ਜੇ ਹੱਥ ਵਿੱਚ ਫੜੀ ਹੋਈ ਹੋਵੇ ਤਾਂ ਦੂਰੋਂ ਹੀ ਚਮਕਦੀ ਨਜ਼ਰ ਪੈ ਜਾਂਦੀ ਹੈ। ਇਸ ਛਿੱਲ ਦੇ ਵਿੱਚ ਜਿੱਥੇ ਚਮਕ ਹੁੰਦੀ ਹੈ, ਉੱਥੇ ਇਸ ਚਮਕ ਦੇ ਵਿੱਚ ਐਸੀਆਂ ਧਾਰਾਂ ਪੈਦਾ ਹੋ ਜਾਂਦੀਆਂ ਹਨ ਜਿਵੇਂ ਫੌਲਾਦੀ ਕਿਰਪਾਨ ਦੇ ਵਿੱਚ ਲਕੀਰਾਂ ਬਣ ਜਾਂਦੀਆਂ ਹਨ ਔਰ ਅਸਲੀ ਦੰਦ ਦੇ ਵਿੱਚ ਵੀ ਲਕੀਰਾਂ ਬਣ ਜਾਂਦੀਆਂ ਹਨ। ਪਰ ਇਸ ਪਦਮ ਵਿੱਚ ਤਾਂ ਬਹੁਤ ਖੂਬਸੂਰਤ ਆ ਖਜੂਰ ਦੇ ਪੱਤਿਆਂ ਦੀ ਤਰ੍ਹਾਂ ਲਿਸ਼ਕਾਰੇ ਪੈਂਦੇ ਹਨ। ਸੋ ਇਹ ਪੌੜੀਆਂ ਜੋ ਵੀ ਦੇਖਦਾ ਹੈ, ਮਾਨੋ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਸਵਰਗ ਦੀਆਂ ਪੌੜੀਆਂ ਹੋਵਣ। ਹੁਣ ਬਾਬਾ ਜੀ ਨੇ ਇਸ ਚਸ਼ਮੇ ਨੂੰ 5 ਫੁੱਟ ਚੌੜਾ ਤੇ 7 ਫੁੱਟ ਲੰਬਾ ਤੇ ਲੱਕ ਜਿਤਨਾ ਡੂੰਘਾ ਕਰਵਾਇਆ ਤੇ ਪਾਸਿਆਂ ਤੇ ਵੱਡੇ ਵੱਡੇ ਪੱਥਰ ਰਖਾਏ, ਵਿੱਚੋਂ ਬਜਰੀ ਕੱਢ ਕੇ ਲੱਕ ਜਿਤਨਾ ਡੂੰਘਾ ਰਹਿਣ ਦਿੱਤਾ। ਇੱਕ ਪੱਥਰ ਪਰ ਨਾਨਕਸਰ ਲਿਖਵਾਇਆ। ਇੱਕ ਪੱਥਰ ਬਹੁਤ ਵੱਡਾ ਸਾਰਾ ਜੋ ਚਸ਼ਮੇ ਦੇ ਨੇੜੇ ਸੀ, ਹਜੂਰ ਨੇ ਬਚਨ ਕੀਤਾ, ਨਾਨਕ ਸਿੰਘਾ, ਇਸ ਪੱਥਰ ਤੇ ਬਈ ਇਹ ਲਿਖ ਦੇ ਕਿ ਇਸ ਚਸ਼ਮੇ ਵਿੱਚ ਜੋ ਇਸ਼ਨਾਨ ਕਰੇਗਾ ਉਸ ਦੀ 84 ਕੱਟੀ ਜਾਵੇਗੀ। ਸਾਧ ਸੰਗਤ, ਆ ਜਿਹੜੇ ਨਗਰੋਟੇ ਜਿਹੜੇ ਜਾਂਦੇ ਹਨ, ਇਹ ਬਾਬਾ ਜੀ ਦੇ ਇਹਨਾਂ ਬਚਨਾਂ ਦਾ ਜ਼ਰੂਰ ਧਿਆਨ ਰੱਖਣ। ਤੇ ਜਾਂ ਜਿਨ੍ਹਾਂ ਨੇ ਬਈ ਅਜੇ ਦਰਸ਼ਨ ਨਹੀਂ ਕੀਤੇ, ਜੋ ਦਰਸ਼ਨ ਕਰਨੇ ਚਾਹੁੰਦੇ ਹਨ, ਉਹ ਵੀ ਬਾਬਾ ਜੀ ਦੇ ਇਹਨਾਂ ਬਚਨਾਂ ਵੱਲ ਬਹੁਤ ਖਾਸ ਕਰਕੇ ਧਿਆਨ ਰੱਖੇ ਕਿ ਬਾਬਾ ਜੀ ਨੇ ਕੀ ਵਚਨ ਕੀਤੇ ਹਨ ਨਾਨਕ ਸਿੰਘ ਨੂੰ। ਜਦੋਂ ਬਾਬਾ ਜੀ ਨੇ ਉਸ ਪੱਥਰ ਤੇ nanaksar ਲਿਖਵਾਇਆ ਤਾਂ ਵੱਡੇ ਸਾਰੇ ਪੱਥਰ ਤੇ ਇਹ ਵੀ ਲਿਖਵਾਇਆ ਕਿ ਵੀ ਇਸ ਚਸ਼ਮੇ ਵਿੱਚ ਜੋ ਇਸ਼ਨਾਨ ਕਰੇਗਾ ਉਸ ਦੀ 84 ਕੱਟੀ ਜਾਵੇਗੀ। ਅੱਗੋਂ ਨਾਨਕ ਸਿੰਘ ਨੇ ਸਤ ਵਚਨ ਕਰਕੇ ਲਿਖ ਦਿੱਤਾ। ਸਾਧ ਸੰਗਤ, ਇਹ ਹੈ ਨਾਮ ਦੀ ਵਡਿਆਈ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਤਲ ਸੋਨ ਚੌਬਾਰੇ। ਨਾਮ ਦੀ ਮਹਿਮਾ ਹੈ ਭਈ, ਜਿੱਥੇ ਨਾਮ ਜਪਣ ਵਾਲੇ, ਜਿੱਥੇ ਵੈਸਨ ਸਾਧ ਜਨ ਸੋ ਥਾਨ ਸੁਹੰਦਾ, ਤੇ ਫਿਰ ਕਿਉਂ ਨਾ 84 ਕੱਟੀ ਜਾਵੇ। ਔਰ ਬਾਬਾ ਜੀ ਤਾਂ nanaksar ਬਾਰੇ ਵੀ ਬਚਨ ਕਰਦੇ ਕਿ ਬਈ ਜੇ ਇੱਥੋਂ ਦੀ ਕੋਈ ਪੰਛੀ ਵੀ ਉੱਡ ਕੇ ਲੰਘ ਜਾਏ ਤਾਂ ਉਹ 84 ਦੇ ਗੇੜ ਵਿੱਚ ਨਹੀਂ ਪਵੇਗਾ, ਉਸ ਨੂੰ ਦੁਬਾਰਾ ਫਿਰ ਨਾਮ ਜਪਣ ਦਾ ਮੌਕਾ ਮਿਲੇਗਾ ਤਾਂ ਕਿ ਨਾਮ ਦੇ ਆਸਰੇ ਉਹ 84 ਤੋਂ ਮੁਕਤ ਹੋ ਜਾਏ। ਸੋ ਸਾਧ ਸੰਗਤ, ਬਾਬਾ ਜੀ ਨੇ ਇਸ ਚਸ਼ਮੇ ਤੇ ਲਿਖਾਇਆ ਕਿ ਇਸ ਚਸ਼ਮੇ ਵਿੱਚ ਜੋ ਵੀ ਇਨਸਾਨ ਇਸ਼ਨਾਨ ਕਰੇਗਾ ਵੀ ਉਸ ਦੀ 84 ਕੱਟੀ ਜਾਏਗੀ। ਅੱਗੋਂ ਨਾਨਕ ਸਿੰਘ ਨੇ ਸਤਵਚਨ ਕਰਕੇ ਲਿਖ ਦਿੱਤਾ। ਗੁਰੂ ਕੀ ਸਾਧ ਸੰਗਤ, ਹੁਣ ਬਾਬਾ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੁਪਹਿਰ ਵੇਲੇ ਦੁਪਹਿਰ ਇੱਥੇ ਹੀ ਕੱਟਿਆ ਕਰਦੇ ਸਨ। ਇੱਕ ਦਿਨ ਬਾਬਾ ਜੀ ਨੇ ਹੁਕਮ ਦਿੱਤਾ, ਨਾਨਕ ਸਿਆਂ ਬਈ ਇੱਥੇ ਇੱਕ ਗੁਫਾ ਬਣਾਓ, ਜੇ ਕਿਤੇ ਬਾਰਸ ਹੋਵੇ ਤਾਂ ਅੰਦਰ ਵੜ ਜਾਇਆ ਕਰਾਂਗੇ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ ਕਿਤਨੀ ਕੁ ਲੰਮੀ ਚੌੜੀ ਬਣਾਈਏ? ਹੁਣ ਬਾਬਾ ਜੀ ਨੇ ਕਿਹਾ ਵੀ 5 ਫੁੱਟ ਦਰਵਾਜ਼ਾ ਬਣਾਓ, ਫਿਰ ਬਾਕੀ ਫਿਰ ਦੱਸਾਂਗੇ। ਅੱਗੋਂ ਸਤ ਵਚਨ ਕਹਿ ਕੇ ਜੋ ਬਾਬਾ ਜੀ ਨੇ ਜਗ੍ਹਾ ਪਸੰਦ ਕੀਤੀ ਉੱਥੇ ਬਣਾਉਣੀ ਸ਼ੁਰੂ ਕਰ ਦਿੱਤੀ। ਪਹਿਲੇ ਤਾਂ ਫੜੂਏ, ਗੈਂਤੀ, ਰੰਬੇ ਤੇ ਸੱਬਲ ਨਾਲ ਖੋਦਣੀ ਸ਼ੁਰੂ ਕੀਤੀ, ਪਰ ਮਿੱਟੀ ਬਹੁਤ ਕਰੜੀ ਹੋਣ ਦੇ ਕਾਰਨ ਸਾਧ ਸੰਗਤ 2-3 ਤੇਸੇ ਮੰਗਵਾਉਣੇ ਪਏ। ਉਹਨਾਂ ਨੂੰ ਪਾਣ ਦੇ ਕੇ ਤੇਸਿਆਂ ਨਾਲ 12 ਫੁੱਟ ਚੌੜੀ ਤੇ 13 ਫੁੱਟ ਲੰਬੀ, ਉੱਤੋਂ ਡਾਟ ਦੀ ਤਰ੍ਹਾਂ ਗੋਲ ਬਣਾਈ ਤੇ ਇੱਕ ਸਾਈਡ ਪਰ ਵਿੱਚੇ ਹੀ ਬਾਬਾ ਜੀ ਵਾਸਤੇ 6-7 ਫੁੱਟ ਗੁਫਾ ਦੇ ਰੂਪ ਵਿੱਚ ਕਮਰਾ ਬਣਾਇਆ। ਜਿਸ ਤਰ੍ਹਾਂ ਹਜ਼ੂਰ ਨੇ ਬਚਨ ਕੀਤਾ ਸੀ, ਜਿਸ ਤਰ੍ਹਾਂ ਬਾਬਾ ਜੀ ਨੇ ਆਖਿਆ ਸੀ, ਉਸੇ ਤਰ੍ਹਾਂ ਤਿਆਰ ਕੀਤਾ ਗਿਆ। ਤਾਂ ਬਾਬਾ ਜੀ ਦੇਖ ਕੇ ਬਹੁਤ ਪ੍ਰਸੰਨ ਹੋਏ। ਇਸ ਦੇ ਵਿੱਚ ਲੱਠੇ ਦੀਆਂ ਚਿੱਟੀਆਂ ਦੁੱਧ ਵਰਗੀਆਂ ਚਾਦਰਾਂ ਕਿੱਲਾਂ ਨਾਲ ਲਾਈਆਂ ਤੇ ਵਿੱਚ ਰੂਹ ਕੇਵੜਾ ਛਿੜਕਿਆ ਤੇ ਖਸ ਦਾ ਤੇ ਗੁਲਾਬ ਦਾ ਅਤਰ ਖੁੱਲਾ ਲਾਇਆ, ਹੋਰ ਧੂਪ ਆਦਿਕ ਦੀ ਖੁੱਲੀ ਵਰਤੋਂ ਕੀਤੀ। ਬਈ ਸਾਰੇ ਜੰਗਲ ਵਿੱਚ ਮਾਨੋ ਕਿ ਹਰਨਾਂ ਦੀ ਨਾਭੀ ਵਿੱਚੋਂ ਕਸਤੂਰੀ ਦੀ ਖੁਸ਼ਬੂ ਆ ਰਹੀ ਹੋਵੇ। ਇਉਂ ਪ੍ਰਤੀਤ ਹੁੰਦਾ ਸੀ ਕਿ ਪਾਣੀ ਦਾ ਚਸ਼ਮਾ ਤਾਂ ਪਹਿਲਾਂ ਹੀ ਚੱਲਦਾ ਸੀ, ਆ ਬਾਬਾ ਜੀ ਨੇ ਤਾਂ ਅਤਰ ਦਾ ਚਸ਼ਮਾ ਹੀ ਚਲਾ ਦਿੱਤਾ ਹੈ। ਇਹਨਾਂ ਹੀ ਦਿਨਾਂ ਵਿੱਚ ਬਾਬਾ ਜੀ ਗੁਰੂ ਸਾਹਿਬ ਸਮੇਤ ਗੁਫਾ ਵਿੱਚ ਬੈਠੇ ਸਨ। ਸਾਧ ਸੰਗਤ, ਸਰਦਾਰ ਮਧੂਸੂਦਨ ਸਿੰਘ ਪੱਖਾ ਕਰ ਰਿਹਾ ਸੀ। ਹਜੂਰੀਏ ਨੇ ਬਾਬਾ ਜੀ ਅੱਗੇ ਹੌਲੀ ਜਿਹੀ ਕੋਈ ਬੇਨਤੀ ਕੀਤੀ। ਹਜੂਰ ਨੇ ਬੇਨਤੀ ਪ੍ਰਵਾਨ ਕਰਕੇ ਕਿਹਾ ਬਈ ਇਸ ਸਿੰਘ ਨੂੰ ਅੰਦਰ ਹੀ ਬੁਲਾ ਲਿਆ। ਤਾਂ ਸਾਧ ਸੰਗਤ, ਇਸ ਨੇ ਇੱਕ ਡੱਬਾ ਪ੍ਰਸਾਦ ਵਜੋਂ ਬਾਬਾ ਜੀ ਦੇ ਅੱਗੇ ਰੱਖਿਆ ਤੇ ਮੱਥਾ ਟੇਕਿਆ। ਹਜੂਰ ਨੇ ਪੁੱਛਿਆ ਵੀ ਤੇਰਾ ਨਾਮ ਕੀ ਹੈ, ਤੂੰ ਕੀ ਕੰਮ ਕਰਦਾ ਹੁੰਨਾ? ਉੱਤਰ ਵਿੱਚ ਇਸ ਨੇ ਬੇਨਤੀ ਕੀਤੀ, ਜੀ ਮੇਰਾ ਨਾਮ ਚੰਨਣ ਸਿੰਘ ਹੈ, ਮੈਂ ਦਿੱਲੀ ਪਹਾੜਗੰਜ ਰਹਿੰਦਾ ਹਾਂ ਔਰ ਮਿਸਤਰੀ ਦਾ ਕੰਮ ਕਰਦਾ ਹਾਂ। ਬਾਬਾ ਜੀ ਨੇ ਪੁੱਛਿਆ ਵੀ ਇਸ ਡੱਬੇ ਵਿੱਚ ਕੀ ਹੈ, ਆ ਖੋਲ ਇਸ ਨੂੰ, ਦਿਖਾ, ਦੱਸ ਇਸ ਡੱਬੇ ਵਿੱਚ ਕੀ ਹੈ। ਅੱਗੋਂ ਸਤ ਵਚਨ ਕਰਕੇ ਜਦੋਂ ਖੋਲਿਆ ਨਾ ਸਾਧ ਸੰਗਤ, ਤੇ ਵਿੱਚੋਂ ਖੁਸ਼ਬੂ ਦੀਆਂ ਲਪਟਾਂ ਆਈਆਂ। ਤਾਂ ਮਿਸਤਰੀ ਨੇ ਬੇਨਤੀ ਕੀਤੀ, ਪਾਤਸ਼ਾਹ ਇਹ ਚੰਦਨ ਦਾ ਚੌਰ ਸਾਹਿਬ ਮੈਂ ਆਪ ਜੀ ਦੇ ਵਾਸਤੇ ਬਣਾਇਆ ਹੈ, 5 ਸਾਲ ਵਿੱਚ ਬਣਿਆ ਹੈ ਤੇ ਇਸ ਦਾ ਮੁੱਠਾ ਵੀ ਚੰਦਨ ਦਾ ਹੈ ਤੇ ਤਾਰਾਂ ਵੀ ਧੂਪ ਦੇ ਡੱਕਿਆਂ ਵਾਂਗੂ ਬਰੀਕ ਬਰੀਕ ਹਨ। ਹਜੂਰ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਵਚਨ ਕੀਤਾ ਬਈ ਸੋਨੇ ਤੇ ਸੁਹਾਗੇ ਵਾਲੀ ਬਾਤ ਹੋ ਗਈ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਬਾਤ ਹੋ ਗਈ। ਭਾਵ ਸੋਨਾ ਸਾਫ਼ ਕਰਨਾ ਹੋਵੇ ਤਾਂ ਕੁਠਾਲੀ ਵਿੱਚ ਰੱਖ ਕੇ ਜਦੋਂ ਅੱਗ ਦਈਏ ਨਾ, ਤਾਂ ਜਦੋਂ ਲਾਲ ਹੋ ਜਾਂਦਾ ਹੈ ਤਾਂ ਚੁਟਕੀ ਕੋ ਸੁਹਾਗਾ ਜਦੋਂ ਲਾਲ ਸੋਨੇ ਤੇ ਪੈਂਦਾ ਹੈ ਤਾਂ ਸੋਨਾ ਢਲ ਜਾਂਦਾ ਹੈ ਤੇ ਪਾਣੀ ਬਣ ਕੇ ਮੈਲ ਵੱਖਰੀ ਹੋ ਜਾਂਦੀ ਹੈ, ਸ਼ੁੱਧ ਸੋਨਾ ਵੱਖਰਾ ਹੋ ਜਾਂਦਾ ਹੈ। ਤੇ ਮੈਂ ਹੀ ਬਈ ਤੈਨੂੰ ਨਿਰੰਕਾਰ ਨੇ ਪ੍ਰੇਰਨਾ ਕਰਕੇ ਇੱਥੇ ਭੇਜਿਆ, ਜਿੱਥੇ ਅਸੀਂ 33 ਕਰੋੜ ਦੇਵਤਾ ਅੱਜ ਜਿੱਥੇ ਅੱਗੇ 33 ਕਰੋੜ ਦੇਵਤਾ ਫੁੱਲ ਔਰ ਰੂਹ ਕੇਵੜੇ ਨਾਲ ਵਰਖਾ ਕਰ ਰਿਹਾ ਹੈ, ਉੱਥੇ ਅੱਜ ਪੌਣ ਦੇਵਤਾ ਚੰਦਨ ਦਾ ਚੌਰ ਫੜ ਕੇ ਗੁਰੂ ਨਾਨਕ ਨੂੰ ਚੌਰ ਕਰ ਰਿਹਾ ਹੈ ਬਈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ। ਗੁਰੂ ਕੀ ਸਾਧ ਸੰਗਤ, ਬਾਬਾ ਜੀ ਇਸ ਦੀ ਸੇਵਾ ਤੇ ਬੜੇ ਪ੍ਰਸੰਨ ਹੋਏ ਤੇ ਪੁੱਛਿਆ ਵੀ ਕੀ ਚਾਹੁੰਦਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ ਤੁਹਾਡੀ ਬੜੀ ਕਿਰਪਾ ਹੈ। ਦੁਬਾਰਾ ਫਿਰ ਬਾਬਾ ਜੀ ਨੇ ਬਚਨ ਕੀਤਾ, ਬਈ ਜਿਸ ਇੱਛਾ ਅਨੁਸਾਰ ਤੂੰ ਸੇਵਾ ਕੀਤੀ ਹੈ ਉਹ ਪ੍ਰਗਟ ਕਰ। ਤਾਂ ਉੱਤਰ ਵਿੱਚ ਫਿਰ ਬੇਨਤੀ ਕੀਤੀ, ਪਾਤਸ਼ਾਹ ਇਹ ਸੇਵਾ ਤੁਹਾਡੇ ਚਰਨਾਂ ਵਿੱਚ ਬਣੀ ਰਹੇ। ਤਾਂ ਅੱਗੋਂ ਬਾਬਾ ਜੀ ਨੇ ਸਤ ਵਚਨ ਕਿਹਾ ਔਰ ਇਹ ਚੌਰ ਬਾਬਾ ਜੀ ਹਮੇਸ਼ਾ ਨਾਲ ਰੱਖਦੇ ਸਨ ਸਾਧ ਸੰਗਤ। ਤੇ ਅੰਤ ਸਮੇਂ ਬਾਬਾ ਈਸਰ ਸਿੰਘ ਜੀ ਨੇ ਪਾਲਕੀ ਵਿੱਚ ਜਦੋਂ ਬਾਬਾ ਜੀ ਭਾਣਾ ਵਰਤਾ ਗਏ ਤਾਂ ਨਾਲ ਰੱਖ ਜਲ ਪ੍ਰਵਾਹ ਕਰ ਦਿੱਤਾ ਸੀ। ਇਹ ਗੱਲ ਵੀ ਯਾਦ ਰੱਖਣ ਯੋਗ ਹੈ। ਇਹ ਚੌਰ ਸਾਹਿਬ ਬਾਬਾ ਜੀ ਹਮੇਸ਼ਾ ਨਾਲ ਰੱਖਦੇ ਸਨ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ। ਤੇ ਜਦੋਂ ਬਾਬਾ ਜੀ ਭਾਣਾ ਵਰਤਾ ਗਏ ਤਾਂ ਬਾਬਾ ਈਸਰ ਸਿੰਘ ਜੀਆਂ ਨੇ ਬਾਬਾ ਜੀ ਦੀ ਪਾਲਕੀ ਵਿੱਚ ਨਾਲ ਹੀ ਰੱਖ ਕੇ ਜਲ ਪ੍ਰਵਾਹ ਕਰ ਦਿੱਤਾ ਸੀ। ਹੁਣ ਬਾਬਾ ਜੀ ਨੇ ਉਸ ਨੂੰ ਆਪਣੇ ਹੱਥ ਦਾ ਸਿਮਰਨਾ ਦਿੱਤਾ ਸਾਧ ਸੰਗਤ ਤੇ ਕਿਹਾ ਵੀ ਤੂੰ ਇਸ ਤਰੀਕੇ ਨਾਲ ਨਾਮ ਜਪਿਆ ਕਰ। ਅੱਗੋਂ ਉਸ ਨੇ ਸਤ ਵਚਨ ਆਖ ਕੇ ਆਪਣੇ ਕੋਲ ਰੱਖ ਲਿਆ ਔਰ ਇਹ ਬਾਬਾ ਜੀ ਪਾਸੋਂ ਬਖਸ਼ਿਸ਼ ਲੈ ਕੇ ਕੁਝ ਦਿਨ ਰਹਿ ਕੇ ਵਾਪਸ ਫਿਰ ਦਿੱਲੀ ਚਲਾ ਗਿਆ। ਫਿਰ ਮੁੜ ਕੇ ਕਦੇ ਨਹੀਂ ਤੱਕਿਆ ਸਾਧ ਸੰਗਤ। ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਲਿਖਦੇ ਹਨ ਕਿ ਇੱਕ ਦਫਾ 30-35 ਸਾਲ ਬਾਅਦ ਸਰਦਾਰ ਬਲਦੇਵ ਸਿੰਘ ਡਿਫੈਂਸ ਮਿਨਿਸਟਰ ਦੇ ਉਹਨਾਂ ਦੇ ਘਰ ਸਾਨੂੰ ਬਾਬਾ ਈਸਰ ਸਿੰਘ ਜੀ ਨੇ ਸੰਪਟ ਪਾਠ ਕਰਨ ਵਾਸਤੇ ਭੇਜਿਆ ਸੀ। ਉੱਥੇ ਦਾਸ ਨੂੰ ਮਿਲਿਆ ਤੇ ਮੈਂ ਪੁੱਛਿਆ ਵੀ ਅੱਜ ਕੱਲ੍ਹ ਕਿਹੜੀ ਅਵਸਥਾ ਵਿੱਚ ਖੇਡ ਰਹੇ ਹੋ? ਤਾਂ ਉਹਨਾਂ ਨੇ ਆਖਿਆ ਸੀ ਕਿ ਬਾਬਾ ਜੀ ਨੇ ਐਸੀ ਕਿਰਪਾ ਕੀਤੀ ਹੈ ਬਈ ਕਿ ਸਾਰੇ ਫੁਰਨੇ ਹੀ ਮਿਟਾ ਦਿੱਤੇ ਹਨ। ਤਾਂ ਮੈਂ ਅੱਗੋਂ ਕਿਹਾ ਵੀ ਅਫੁਰ ਹੋਣ ਵਾਸਤੇ ਤਾਂ 36-36 ਹਜ਼ਾਰ ਵਰ੍ਹਾ ਰਿਖੀ ਮੁਨੀ ਤਪੱਸਿਆ ਕਰਦੇ ਹਨ, ਵੀ ਜੇ ਤੈਨੂੰ ਇਹ ਅਵਸਥਾ ਮਿਲ ਗਈ ਹੈ, ਜੇ ਤੈਨੂੰ ਇਹ ਅਵਸਥਾ ਮਿਲ ਗਈ ਹੈ ਤੇ ਤੂੰ ਹੋਰ ਕੀ ਚਾਹੁੰਦਾ? ਤੂੰ ਬੜੇ ਭਾਗਾਂ ਵਾਲਾ ਹੈ। ਸੋ ਇਸ ਤਰ੍ਹਾਂ ਸਾਡੀ ਵਿਚਾਰ ਹੋਈ ਤੇ ਉਸ ਤੋਂ ਬਾਅਦ ਹੁਣ ਤੱਕ ਨਹੀਂ ਮਿਲਿਆ। ਸੋ ਸਾਧ ਸੰਗਤ, ਬਾਬਾ ਜੀ ਪਾਸ ਇਹੋ ਜਿਹੇ ਚਮਤਕਾਰ ਰੋਜ਼ ਹੀ ਹੋਇਆ ਕਰਦੇ ਸਨ।
ਅੱਜ ਆਪ ਜੀ ਨੇ ਇਹ ਸਾਖੀ ਸਰਵਣ ਕੀਤੀ ਹੈ ਸਾਧ ਸੰਗਤ। ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ।
ਸੋ ਆਓ।
ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਸੋ ਨੇਮ ਬਣਾਈਏ, ਬਾਣੀ ਪੜ੍ਹੀਏ, ਜਿੰਨਾ ਸਮਾਂ ਹੋ ਸਕੇ ਬਾਬਾ ਜੀ ਦੇ ਬਚਨਾਂ ਅਨੁਸਾਰ 2.5 ਘੰਟੇ ਦਾ ਦਸਵੰਧ ਬਣਦਾ ਹੈ 24 ਘੰਟਿਆਂ ਵਿੱਚੋਂ। ਸੋ ਆਪਣਾ ਨੇਮ ਕਰੀਏ, ਗੁਰੂ ਘਰ ਜਾਈਏ, ਕੰਮਕਾਰ ਕਰਦੇ ਹਾਂ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਆਪਣੇ ਮਾਲਕ ਨੂੰ, ਪਰਵਰਦਗਾਰ ਨੂੰ ਹਮੇਸ਼ਾ ਯਾਦ ਰੱਖੀਏ। ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਮਿਹਰ ਕਰਨ, ਸਭਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਹੋਵਣ, ਸਭਨਾਂ ਨੂੰ ਨਾਮ ਚੇਤਾ ਆਵੇ। ਵਾਹਿਗੁਰੂ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।